ਚੁਰਾਸੀ ਲੱਖ ਦਾ ਬਹੁਤ ਜਣਿਆਂ ਨੂੰ ਚੱਕਰ ਪਾਇਆ ਹੈ। ਚੁਰਾਸੀ ਲੱਖ ਜੂਨਾਂ, ਕਿੰਨੀਆਂ ਜੂਨਾਂ? ਪਚਾਸੀ ਕਿਉਂ ਨਹੀਂ ਹੋ ਗਈਆਂ? ਤਿਰਾਸੀ ਕਿਉਂ ਨਹੀਂ ਹੋਈਆਂ? ਚੁਰਾਸੀ ਕਿਉਂ? ਮਰਨ ਤੋਂ ਬਾਅਦ ਵਧੀਆ ਕੰਮ ਕਰਦਾ ਬੰਦਾ ਜੂਨਾਂ 'ਚ ਪੈ ਜਾਂਦਾ। ਕਾਹਦੇ ਵਿੱਚ ਪੈ ਜਾਂਦਾ? ਉੱਚੀ ਬੋਲੋ। ਕੋਈ ਜੂਨਾਂ ਜਾਨਾਂ ਨਹੀਂ ਹੈਗੀਆਂ, ਯਾਦ ਰੱਖ ਲੈਣਾ ਮੇਰੀ ਗੱਲ, ਸਮਝ ਆ ਰਹੀ? ਤੇ ਨਹੀਂ ਤਾਂ ਫਿਰ ਮਾਫ ਕਰਨਾ, ਉਹਨਾਂ ਨੂੰ ਇਹ ਕਿਹਾ ਕਰੋ ਜਿਨ੍ਹਾਂ ਦਾ ਕੋਈ ਬਾਪੂ ਬੇਬੇ, ਸਮਝ ਆ ਰਹੀ? ਤੇ ਕਾਰਡ ਤੇ ਲਿਖਦੇ ਨੇ ਸਾਡਾ ਬਾਪੂ ਸਵਰਗਵਾਸ ਹੋ ਗਿਆ, ਉਹਨਾਂ ਨੂੰ ਕਿਹਾ ਕਰੋ ਵੇਖੋ ਪਹਿਲਾਂ ਕਿਹੜੀ ਜੂਨ ਚ ਪਿਆ। ਜੇ ਊਠ ਊਠ ਦੀ ਜੂਨ ਚ ਪਿਆ ਤੇ ਇਹ ਲਿਖਦਿਆ ਕਰੋ ਸਾਡਾ ਬਾਪੂ ਊਠ ਬਣ ਗਿਆ ਹੁਣ, ਤੇ ਇਸ ਤਰੀਕ ਨੂੰ ਉਹਦਾ ਸਤਸੰਗ ਤੇ ਆ ਜਾਓ ਸਾਰੇ, ਉਹ ਊਠ ਦੀ ਜੂਨ ਚ ਪੈ ਗਿਆ। ਇਹ ਲਿਖਦਿਆ ਕਰੋ ਕਿ ਹੁਣ ਬਲਦ ਬਣ ਗਿਆ ਹੈ, ਮਰਨ ਤੋਂ ਬਾਅਦ ਕੀ ਬਣ ਗਿਆ? ਬਲਦ। ਕਾਰਡ ਤੇ ਲਿਖਦਿਆ ਕਰੋ ਸਾਡਾ ਬਾਪੂ ਬਲਦ ਦੀ ਜੂਨ ਚ ਪੈ ਗਿਆ, ਤੇ ਪਤਾ ਨਹੀਂ ਹੁਣ ਬਲਦ ਖੁੰਦਰਾਂ ਦੇ ਵਿੱਚ ਕਿ ਗਜਨੀ ਵਾਲੇ ਚ ਕਿ ਹਜ਼ਾਰੇ ਚ, ਸਮਝ ਆ ਰਹੀ? ਤੇ ਉਹ ਬਾਪੂ ਮੰਨ ਲਓ ਹੁਣ ਤੁਹਾਡਾ, ਨਾਟ ਤੁਹਾਡਾ, ਕਿਸੇ ਦਾ ਮੰਨ ਲਓ, ਯੈਸ ਔਰ ਨੋ, ਉਹ ਬਲਦ ਦੀ ਜੂਨ ਚ ਪੈ ਗਿਆ, ਉਹਨੂੰ ਕਹਿੰਦੇ ਆਹ ਬਲਦ ਵਧੀਆ, ਇਹਨੂੰ ਲਾਓ ਪੱਠਿਆਂ ਤੇ। ਕਾਹਦੇ ਤੇ ਲਾ ਦੋ? ਆਪਦਾ ਬਾਪੂ ਹੁਣ ਆਪੇ ਪੱਠਿਆਂ ਤੇ ਲਾ ਦਿੰਦਾ। ਫਿਰ ਕਹਿੰਦੇ ਬਲਦ ਬੜਾ ਸਿਆਣਾ ਹੈ, ਆਪੇ ਪੱਠੇ ਲੈ ਆਉਂਦਾ, ਆਪੇ ਪੱਠੇ। ਉਹ ਕਿਉਂ? ਕਿਉਂਕਿ ਉਹਨੂੰ ਸਾਰੇ ਘਰ ਦਾ ਪਤਾ ਹੁੰਦਾ, ਉਹ ਜੂਨ ਬਦਲਿਆ ਹੁੰਦਾ। ਕਦੀ ਇਹੋ ਜਿਹਾ ਕਾਰਡ ਪੜ੍ਹਿਆ ਤੁਸੀਂ? ਬੋਲੋ ਮੇਰੀਆਂ ਭੈਣਾਂ ਤੇ ਮੇਰੇ ਭਰਾ, ਸੱਚੀ ਦੱਸਣਾ, ਕੋਈ ਇਹੋ ਜਿਹਾ ਕਾਰਡ ਬਣਿਆ ਪੜ੍ਹਿਆ ਹੈ? ਤੇ ਫਿਰ ਚੁਰਾਸੀ ਲੱਖ ਵਾਲਾ ਕਿੱਧਰ ਗਿਆ? ਕੋਈ ਸਮਝ ਖੁੱਲ ਰਹੀ ਮੇਰੀ ਭੈਣ ਦੀ, ਮੇਰੇ ਭਰਾ ਦੀ? ਕੋਈ ਚੁਰਾਸੀ ਲੱਖ ਜੂਨ ਨਹੀਂ ਮਰਨ ਤੋਂ ਬਾਅਦ, ਯਾਦ ਰੱਖ ਲੈਣਾ, ਜਿਨ੍ਹਾਂ ਦੀ ਲਾਈਫ ਦੇ ਵਿੱਚ ਪ੍ਰਭੂ ਯਿਸੂ ਦਾ ਨਾਮ ਹੈਗਾ ਆ ਨਾ, ਉਹਨਾਂ ਦੀ ਆਤਮਾ ਸਿੱਧੀ ਸਵਰਗ ਦੇ ਵਿੱਚ ਪਹੁੰਚ ਜਾਵੇਗੀ।
ਆਮੀਨ।
ਉੱਚੀ ਆਵਾਜ਼ ਬੋਲੀਏ ਆਮੀਨ। ਉੱਚੀ ਆਵਾਜ਼ ਬੋਲੀਏ ਆਮੀਨ। ਤਾਂ ਹੀ ਉਹ ਫਿਰ ਸੱਚ ਇਹੀ ਲਿਖਿਆ ਜਾਂਦਾ ਹੈ ਕਿ ਸਵਰਗਵਾਸ, ਨਰਕਵਾਸ ਵੀ ਨਹੀਂ ਲਿਖਿਆ। ਕੋਈ ਇਹੋ ਜਿਹਾ ਕਾਰਡ ਪੜ੍ਹਿਆ ਜਿੱਥੇ ਲਿਖਿਆ ਸਾਡਾ ਬਾਪੂ ਬੇਬੇ ਨਰਕਵਾਸ ਹੋ ਗਈ? ਹਾਂ, ਕੋਈ ਇਹੋ ਜਿਹਾ ਕਾਰਡ ਪੜ੍ਹਿਆ ਕਿ ਨਹੀਂ ਪੜ੍ਹਿਆ? ਬੋਲੋ ਸਾਰੇ। ਗੁੱਸਾ ਲੱਗ ਰਿਹਾ ਕਿਸੇ ਨੂੰ? ਗੁੱਸਾ ਲੱਗ ਰਿਹਾ? ਹਾਂ, ਕੀ ਲਿਖਦੇ ਆ? ਉੱਚੀ ਆਵਾਜ਼ ਬੋਲੀਏ ਆਮੀਨ। ਸੋ ਅੱਜ ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਵਾਂ, ਪ੍ਰਭੂ ਯੀਸ਼ੂ ਮਸੀਹ ਮਰਨ ਤੋਂ ਬਾਅਦ ਜੀ ਉੱਠੇ ਨੇ ਔਰ ਸਵਰਗ ਦੇ ਵਿੱਚ ਉਠਾਏ ਗਏ ਨੇ। ਔਰ ਇਹ ਧਰਤੀ ਗਵਾਹ ਏ। ਜੇ ਤੁਹਾਨੂੰ ਲੱਗੇ ਕਿ ਮੈਂ ਝੂਠ ਬੋਲਦਾ ਪਿਆ ਵਾਂ, ਆਪਣੀਆਂ ਡਾਇਰੀਆਂ ਹੁਣੇ ਖੋਲ੍ਹ ਲਓ, ਜੇ ਤਰੀਕਾਂ ਲਿਖੀਆਂ ਨੇ, ਸਮਝ ਆ ਰਹੀ? ਇਕੱਤੀ ਮਾਰਚ ਦੀ ਤਰੀਕ ਫਰੋਲੋ, ਉੱਥੇ ਕੀ ਲਿਖਿਆ ਤੁਹਾਨੂੰ ਪਤਾ ਚੱਲ ਜਾਏਗਾ।
ਉਹ ਦਿਨ ਸੀ, ਉੱਥੇ ਲਿਖਿਆ ਈਸਟਰ, that ਮੀਨ ਕਿ ਜਿਸ ਦਿਨ ਪ੍ਰਭੂ ਯਿਸੂ ਮਸੀਹ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਹੈ। ਜਨਵਰੀ ਤੋਂ ਲੈ ਕੇ ਅਹ, ਕੀ ਕਹ ਲਓ ਦਸੰਬਰ ਦੇ ਮਹੀਨੇ ਤੱਕ ਛੁੱਟੀਆਂ ਫਰੋਲਦੇ ਜਾਣਾ, ਫਰੋਲਦੇ ਜਾਣਾ, ਫਰੋਲਦੇ ਜਾਣਾ, ਹੋਰ ਕਿਸੇ ਦਾ ਜੀ ਉੱਠਣ ਨਹੀਂ ਮਨਾਇਆ ਜਾਂਦਾ। ਓਨਲੀ ਜੀਸਸ ਕ੍ਰਾਈਸਟ, ਪ੍ਰਭੂ ਯਿਸੂ ਦਾ ਜੀ ਉੱਠਣ ਦਾ ਦਿਨ ਮਨਾਇਆ ਜਾਂਦਾ ਹੈ।
Yes, amen.
ਉਹਦਾ ਮਤਲਬ ਕੀ ਹੈ ਕਿ ਉਹ ਆਪ ਮੁਕਤ ਹੋਇਆ ਏ। ਉਹ ਆਪ ਕੀ ਹੋਇਆ ਹੈ? ਉੱਚੀ ਬੋਲੋ, ਆਪ ਕੀ ਹੋਇਆ? ਮੁਕਤ ਹੋਇਆ ਆ, ਤੇ ਉਹ ਸਾਨੂੰ ਵੀ ਮੁਕਤ ਕਰਨ ਦੀ ਤਾਕਤ ਰੱਖਣ ਵਾਲਾ ਹੈ।
Thank you for watching this video. Subscribe this YouTube channel to receive more blessings.